ਤਲ ਦੇ ਸਾਰੇ ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਇਹੋ ਕਹਿਣਾ ਜਾਂਦਾ ਆ ਕਿ ਨਗਰ ਕੌਂਸਲ ਪ੍ਰਧਾਨ ਦਾ ਇੱਕ ਵਿਜ਼ਨ ਹੈ ਕਿ ਵੀ ਜਿੰਨੇ ਸਾਡੇ ਬੇਰੁਜ਼ਗਾਰ ਨੌਜਵਾਨ ਹੈਗੇ ਆ ਜਾਂ ਕੋਈ ਗਰੀਬ ਪਰਿਵਾਰ ਦੇ ਨਾਲ ਰਿਲੇਟਡ ਹੈ ਜਿਨ੍ਹਾਂ ਕੋ ਰੋਜ਼ਗਾਰ ਨਹੀਂ ਹੈ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਦਈਏ ਅਸੀਂ ਇਸ ਵਿਜ਼ਨ ਤੇ ਕੰਮ ਕਰ ਰਹੇ ਆ ਤੇ ਅਸੀਂ ਇਹ ਉਮੀਦ ਵੀ ਕਰਦੇ ਆ ਕਿ ਸ਼ਹਿਰ ਵਾਸੀ ਜਿਹੜੇ ਤਕੜੇ ਪਰਿਵਾਰ ਆ ਉਹ ਸਾਡਾ ਸਾਥ ਦੇਣ ਕਿਉਂਕਿ ਇਹ ਜਿਹੜਾ ਇਹ ਪ੍ਰਧਾਨ ਜੀ ਖਰਚਾ ਕਰ ਰਹੇ ਆ ਉਹ ਆਪਣੀ ਨਿੱਜੀ ਜਿਹੜੀ ਆਪਣੀ ਨਿੱਜੀ ਖਰਚੇ ਦੇ ਵਿੱਚੋਂ ਆਪਣੀ ਦਸਵੰਧ ਕੱਢ ਕੇ ਇਹਨਾਂ ਗਰੀਬਾਂ ਨੂੰ ਰੋਜ਼ਗਾਰ ਦੇ ਰਿਹਾ ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਨਗਰ ਕੌਂਸਲ ਪ੍ਰਧਾਨ ਜੀ ਦਾ ਤੇ ਉਹਨਾਂ ਨੇ ਇੱਕ ਵਿਜ਼ਨ ਸ਼ੁਰੂ ਕੀਤਾ ਹੈ ਤੇ ਅੱਗੇ ਜਾ ਕੇ ਇਹ ਵਿਜ਼ਨ ਹੋਰ ਅਸੀਂ ਪਰਫੁੱਲ ਹੋ ਕੇ ਕਰਾਂਗੇ ਤੇ ਨਾਲ ਹੀ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਜਿੰਨੇ ਕੋਈ ਮਿਹਨਤ ਕਰਨਾ ਚਾਹੁੰਦਾ ਹੋਵੇ ਕੋਈ ਮਿਹਨਤ ਕਾਸ਼ ਲੋਕ ਜਿਹੜਾ ਮਿਹਨਤ ਕਰਨ ਦੇ ਵਿੱਚ ਸਮਰਥ ਹੈ ਜਾਂ ਉਹ ਆਪਣੀ ਜਜਵਾ ਰੱਖਦੇ ਕਿ ਮਿਹਨਤ ਦੇ ਨਾਲ ਆਪਣੀ ਤਕਦੀਰ ਬਦਲ ਦੀ ਹਿੰਮਤ ਰੱਖਦੇ ਆ ਉਹ ਸਾਡੇ ਨਾਲ ਕੰਟੈਕਟ ਕਰਨ ਆਗੇ ਅਸੀਂ ਜਿੰਨੀ ਉਹਨਾਂ ਦੀ ਵੱਧ ਤੋਂ ਵੱਧ ਸਹਾਇਤਾ ਹੋਊਗੀ ਅਸੀਂ ਆਪਣੇ ਪੱਧਰ ਤੇ ਕਰਾਂਗੇ ਤੇ ਨਗਰ ਕੌਂਸਲ ਦੇ ਵੱਲੋਂ ਵੀ ਜਿੱਥੇ ਉਹਨਾਂ ਨੂੰ ਕਿਤੇ ਜਗ੍ਹਾ ਜਾਂ ਕੋਈ ਹੋਰ ਚੀਜ਼ ਦੀ ਦਿੱਕਤ ਹੈ ਉਹ ਅਸੀਂ ਮੁਹੱਈਆ ਕਰਾਵਾਂਗੇ ਧੰਨਵਾਦ ਜੀ ਸਾਰਿਆਂ ਨੂੰ ਪਤਿਕਾਰ ਜੀ ਇਹ ਪ੍ਰਧਾਨ ਜੀ ਜਰਾ ਬਹੁਤ ਵਧੀਆ ਉਪਰਾਲਾ ਏ ਨਗਰ ਕੌਂਸਲ ਤੋਂ ਤਾਂ ਜੀ ਵੱਲੋਂ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ ਗਿਆ ਵੀ ਨੌਜਵਾਨਾਂ ਨੂੰ ਰੋਜਗਾਰ ਦੇਣਾ ਏ ਵੀ ਆਪਣਾ ਕੰਮ ਆਪ ਕਰ ਸਕਣ ਉਹਨਾਂ ਕਾਫ ਕਰਕੇ ਪੰਜਾਬੀ ਨੌਜਵਾਨ ਉਹਦਾ ਮੈਂ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਅੱਜ ਇੱਕ ਰੇੜੀ ਮੇਰੇ ਵਾਰਡ ਦੇ ਬੇਦੀ ਸਾਹਿਬ ਨੂੰ ਦਿੱਤੀ ਗਈ ਹੈ ਉਹਦੇ ਵਾਸਤੇ ਮੈਂ ਸਪੈਸ਼ਲ ਪ੍ਰਧਾਨ ਜੀ ਦਾ ਧੰਨਵਾਦ ਕਰਦਾ ਤੇ ਬਾਕੀ ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਵੀ ਆਪਕੋ ਆਪਣੇ ਕਾਰੋਬਾਰ ਕਰਨ ਵੇਲੇ ਨਾ ਘੁੰਮਣਾ ਤੇ ਪ੍ਰਧਾਨ ਜੀ ਹਰ ਤਰ੍ਹਾਂ ਦਾ ਸਹਿਯੋਗ ਦੇਣਗੇ ਸਾਰਿਆਂ ਨੂੰ ਤੇ ਅਸੀਂ ਫਾਰਮੰਟੋਰ ਵੀ ਸਾਰੇ ਨਾਲ ਆ ਸਾਡੇ ਲਈ ਵੀ ਕੋਈ ਸੇਵਾ ਹੀ ਅਸੀਂ ਹਾਜ਼ਰ ਹਾਂ ਭਾਈ ਸਾਹਿਬ ਸਾਵਾਇਕ ਕੀਤੀ ਪਾ ਤੇ ਕਹਿਣਾ ਚਾਹਦੇ ਹਾਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਰਜੀਤ ਸਿੰਘ ਜੀਤਾ ਪ੍ਰਧਾਨ ਜੀ ਦਾ ਜਿਨ੍ਹਾਂ ਨੇ ਸਾਨੂੰ ਰੋਜ਼ਗਾਰ ਵਾਸਤੇ ਇੱਕ ਰੇੜੀ ਤਿਆਰ ਕਰਕੇ ਦਿੱਤੀ ਹੈ ਤੇ ਸਾਨੂੰ ਨਾਲ ਜਗਾ ਕੌਸ਼ਿਤ ਕਰਕੇ ਦਿੱਤੀ ਹੈ ਜਿੱਥੇ ਅਸੀਂ ਕੰਮ ਕਰਨਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਐਮ ਸੀ ਸਾਹਿਬ ਦਾ ਤੇ ਪ੍ਰਧਾਨ ਸਾਹਿਬ ਦਾ ਮਰਜਿੰਦਰ ਕਮਾਲ ਜੀ ਵਾਲਾ ਡਾ ਵਾਲਾ ਹਾਂ ਆਗੇ ਲੱਗਦੇ ਆ। ਅਜੀ ਬਲਾਂਜੀ ਦਾ ਬਹੁਤ ਬਹੁਤ ਸ਼ੁਕਰੀਆ ਦਾ ਕਰਦੇ ਆ ਜੀਤਾ ਸਿੰਘ ਖਿਆਸੀ ਜੀਤਾ ਜੀ ਦਾ ਨੀਲ ਬਲਾਂਜੀ ਅਰੋੜਾ ਸਾਹਿਬ ਜਿਨ੍ਹਾਂ ਨੇ ਸਾਨੂੰ ਇਹ ਰਿਵਾਜ ਹੈ ਵਾਸਤੇ ਰਿਲੀ। ਲੱਗਦੀ।